ਕਾਂਗੋਲ ਕੇ ਮੇਰਾ ਨਾਮ ਮਜੀਦ ਹੈ ਮੈਂ ਬੰਦਰ ਰੋਡ ਸੰਭਾਲਣ ਦਾ ਰਹੇ ਹਾਂ ਜੈਸ ਬੈਂਕ ਦੇ ਮੂਹਰੇ ਮੇਰਾ ਛੋਟਾ ਜਿਹਾ ਕੈਫੇ ਖੁੱਲਿਆ ਹੈ ਜੀ ਉਹ ਤੇ ਮੈਂ ਰਾਤ ਨੂੰ ਖੜਾ ਸੀਗਾ ਕਿਉਂ 5-10 15 ਬੰਦੇ ਫਟੋ ਫਟ ਆਏ ਜੀ ਉਹਨੇ ਮੇਰੇ ਤੇ ਆ ਕੇ ਪਿਛੋਂ ਅਟੈਕ ਕਰ ਗਏ ਕਾਰਨ ਕੀ ਅਟੈਕ ਦਾ ਕੀ ਕਾਰਨ ਬਣਿਆ ਕੋਹ પ્રાਣੀ ਰਹਿੰਦੇ ਸੀ ਪ੍ਰਾਂਣੀ ਜੀ ਪਹਿਲਾਂ ਬੱਚੇ ਨਾਲ ਮੋਟੀ ਲੜਾਈ ਹੋਈ ਸੀ ਐਮਆਰ ਸਾਹਮਣੇ ਬੈਠ ਕੇ ਨਿਵੇੜ ਸੀ ਰਟ ਸਿਕੰਦਰ ਜੀ ਸੀਗੇ ਹੋਰ ਜੋ ਚਾਰ ਪੰਜ ਬੰਦੇ ਜਿਹੜੇ ਸਰਾਣੇ ਦੀ ਉਹਨੇ ਮੁਕਾ ਦੇ ਦੀ ਆ ਸਾਡੇ ਜ਼ਮਾਨੇ ਚ ਕੁਛ ਵੀ ਨਹੀਂ ਸੀ ਇਹਨਾਂ ਨੇ ਆ ਕੇ ਪਿਛੋਂ ਅਟੈਕ ਸਾਡੇ ਤੇ ਤੁਸੀਂ ਵੀ ਉਹ ਤਲਾਹ ਦਿੱਤੀ ਸੀ ਥਾਣੇ ਵੀ ਕੋਈ ਨਜਾ ਵਗੈਰਾ ਵੇਚਦੇ ਨੇ ਕੋਈ ਇਹ ਜਹੀ ਵੀ ਗੱਲਬਾਤ ਮੈਂ ਹਾਂ ਦਿੱਤੀ ਸੀ ਕੀ ਕੀ ਗੱਲ ਹੋ ਗਈ ਇਹ ਚਟਾ ਵੇਚਦਾ ਜੀ ਤੁਸੀਂ ਥਾਣੇ ਤੇ ਲਾ ਦਿੱਤੀ ਸੀ ਇਹ ਕਾਰਨ ਵੀ ਲੱਗ ਸਕਦਾ ਵੀ ਜਿਹੜਾ ਹੈਗਾ ਵੀ ਥੋੜਾ ਘਟਾਇਆ ਗਿਆ ਬਿਲਕੁਲ ਹੋ ਸਕਦਾ ਕੀ ਨਾਮ ਵਗੈਰਾ ਕੀ ਨੇ ਜਿਨ੍ਹਾਂ ਨੇ ਅਟੈਕ ਕੀਤਾ ਉਹ ਕਹਿੰਦਾ ਬਚੀ ਆ ਜੀ ਕਹਿੰਦੇ ਨੇ ਜੀ ਪਵਨ ਬਚੀ ਤੇ ਇੱਕ ਮੁੰਡਾ ਪੰਮਾ ਜੀ ਗਲੇ ਹੜ ਤੋਂ ਬਾਕੀ ਮੈਂ ਜਾਣਦਾ ਨਹੀਂ ਉਹਨਾਂ ਕੀ ਨਾਲ ਕਿੰਨੇ ਜਣੇ ਸੀ ਜੀ ਉਹਨੇ ਤਕਰੀਬਨ ਦਰ ਨੂੰ ਬੰਦਾ ਤੋਂ 20 ਸੀਗੇ ਹੱਥ ਵਿੱਚ ਕੀ ਹਥਿਆਰ ਆ ਹਥਿਆਰ ਸੀ ਉਹਨਾਂ ਕੋਲ ਕ੍ਰਪਾਨਾ ਸੀ ਜੀ ਆਹ ਰਾੜ ਸੀਗੀ ਜੀ ਸਰਵਜੋਤ ਸਿੰਘ ਆਰਥੋਪੈਡਿਕ ਸਰਜਨ ਸਿਵਲ ਹਸਪਤਾਲ ਸਮਰਾਣਾ ਇਹ ਕੱਲ ਸ਼ਾਮ ਝਗੜੇ ਦਾ ਕੇਸ ਆਇਆ ਜੀ ਮਲਕੀਤ ਸਿੰਘ ਉਮਰ ਤਕਰੀਬਨ 55 ਸਾਲ ਇਹਦੇ ਫ੍ਰੈਕਚਰ ਹੈਗਾ ਜੀ ਸੱਜੀ ਚਪਣੀ ਤੇ ਫ੍ਰੈਕਚਰ ਤੇ ਖੱਬੀ ਬਾਹ ਦੇ ਫ੍ਰੈਕਚਰ ਤੇ ਇਹਦੇ ਹੱਥ ਦੀ ਉਂਗਲ ਤੇ ਵੀ ਇੱਕ ਬਹੁਤ ਜ਼ਿਆਦਾ ਗੰਭੀਰ ਸੱਟ ਤੇ ਅਟੈਕ ਦੀ ਗੱਲ ਕਰੀ ਤਾਂ ਕਿਸ ਨਾਲ ਜਿਹੜਾ ਹਮਲਾ ਕੀਤਾ ਗਿਆ ਲੱਗਦਾ ਜਿਹੜੇ ਹੱਥ ਤੇ ਅਟੈਕ ਹੈ ਜੀ ਉਹ ਕਾਫੀ ਜ਼ਿਆਦਾ ਸ਼ਾਰਪ ਵੈਪਨ ਦੇ ਕੱਟ ਹੈਗੇ ਆ ਜੀ ਤਾਂ ਇਸ ਤਰ੍ਹਾਂ ਬਾਕੀ ਹੱਥ ਕੀ ਵਗੈਰਾ ਜਾਂ ਮੇਸਵਲ ਵਗੈਰਾ ਹਾਂ ਜਿਹੜੀ ਚਪੜੀ ਦਾ ਫ੍ਰੈਕਚਰ ਹੈ ਜੀ ਉਹ ਕਿਸੇ ਬਲੰਟ ਚੀਜ਼ ਨਾਲ ਹੋਇਆ ਲੱਗਦਾ ਤੇ ਹੁਣ ਸਟੇਬਲ ਹੈ ਜੀ ਕਿਦਾਂ ਇਸ ਟਾਈਮ ਮਰੀਜ਼ ਸਟੇਬਲ ਹੈ ਜੀ ਅ ਇਹਨੂੰ ਹੁਣ ਫਿਲਹਾਲ ਅਸੀਂ 32 ਸੈਕਟਰ ਚੰਡੀਗੜ੍ਹ ਰੈਫਰ ਕਰ ਰਹੇ ਹਾਂ ਤੇ ਕਿਉਂਕਿ ਹੱਥ ਦੀਆਂ ਕੁਝ ਗੰਭੀਰ ਸੱਟਾਂ ਵੀ ਇਹਨਾਂ ਮੈਂ ਸਮਰਾਲਾ ਬੌਂਡ ਰੋਡ ਦਾ ਵਾਸੀ ਹਾਂ। ਤਿੰਨ ਮੇਨ ਇੰਡੀਆ ਰੋਡ ਤੇ ਬੈਸਟ ਰੀਡ ਦੇ ਨਾਲ ਜਿਸ ਮੈਂ ਕਦੇ ਉੱਪਰਲੀ ਬਿਲਡਿੰਗ ਵਿੱਚ ਮੇਰਾ ਕੈਫੇ ਖੋਲਿਆ ਹੋਇਆ ਤੇ ਸਾਹਮਣੇ ਠਿਕ ਦੇ ਨਾਲ ਦਾ ਹੱਤਾਂ ਲਿਆ ਹੋਇਆ ਜੀ ਮੈਂ ਪਿਛਲੇ ਮਹੀਨੇ ਲੜਾਈ ਹੋਈ ਸੀਗੀ ਦੋ ਤਰੀਕ ਨੂੰ। ਉਦੋਂ 56 ਟਾਂ ਮਾਰੀਆਂ ਸੀ ਜੀ ਮੇਰੇ ਹੱਥ ਦਾ ਆਪਰੇਸ਼ਨ ਹੋਇਆ ਵਾ। ਛੋਟ ਸੱਟਾਂ ਛੋਟ ਬੇਜ ਲੱਗੇ ਨੇ ਤੇ ਮੇਰੀ ਦੁਕਾਨ ਸਾਰੀ ਭੰਨ ਗਈ ਸੀ ਉਹ ਟਾਈਮ ਤੇ ਉਹ ਟਾਈਮ ਸ਼ਹਿਰ ਦੇ ਮੋਹਦਵਰ ਬੰਦੇ ਐਮਐਲਏ ਸਾਹਿਬ ਇੱਕ ਦੋ ਬੰਦੇ ਹੋ ਰਹੇ ਉਹਨਾਂ ਦੇ ਵਿੱਚ ਬੈ ਕੇ ਫੈਸਲਾ ਕਰਾਇਆ ਜੀਗਾ ਕਿ ਕੋਈ ਵੀ ਧਿਰ ਇੱਕ ਦੂਜੇ ਉੱਪਰ ਹਾਵੀ ਨਹੀਂ ਹੋਊਗੀ ਮਤਲਬ ਲੜਾਈ ਨਹੀਂ ਕਰੂਗੀ ਹੁਣ ਕੱਲ तकरीबन 9:00 ਵਜੇ ਮੈਂ ਤੇ ਮੇਰੇ ਭਰਾ ਸਾਹਿਬ ਦੁਕਾਨ ਤੇ ਸੀਗੇ ਮੈਂ ਬੈਠਾ ਸੀਗਾ ਇੱਕੋ ਲੱਖ ਤੇ ਸਕੌਡਾ ਕੱਢੀ ਆਈ ਉਹਦਾ ਨੰਬਰ ਸੀਗਾ PB 13 3939 ਉਹਦੇ ਵਿੱਚ ਬਜੀ ਕੰਡੈਕਟਰ ਫਿੱਟਰੇ ਆ ਤੇ ਪਰਮਗਿਲੇਵਾਲ ਸੀਗਾ ਗੌਰਵ ਢੀਂਸਾ ਤੇ ਇੱਕ ਦੋ ਬੰਦੇ ਹੋਰ ਜੀ ਕਟਾਣੀ ਦਾ ਮੁੰਡਾ ਸੀ ਸੰਜੂ ਉਹਨਾਂ ਨੇ ਆਉਂਦੀ ਸਾਰ ਮੇਰੇ ਮਾਰਿਆ ਦੇਖੋ ਜੀ ਮੇਰੇ ਭੱਜ ਤੋਂ ਆ ਬਿਰ ਆ ਦੇਖੋ ਮੈਂ ਉੱਥੇ ਭੱਜ ਕੇ ਉਜਾ ਸੀਟ ਵਾਲਿਆਂ ਦੇ ਵਿੱਚ ਵੜ ਗਿਆ ਤੇ ਉੱਥੇ ਮੇਰੇ ਫਾਦਰ ਸਾਹਿਬ ਖੜੇ ਸੀਗੇ ਉਹਨੇ ਫਾਦਰ ਸਾਹਿਬ ਦੇ ਉੱਪਰ ਘੜਾਸਿਆਂ ਨਾਲ ਬਾਰਕ ਕੀਤਾ ਸੀ ਤੇ ਮੇਰੇ ਫਾਦਰ ਦਾ ਉੱਥੇ ਬਹੁਤ ਠੱਟਾ ਲੱਗੀ ਉਹਨੇ ਗਿਰ ਗਏ ਤੇ ਭੱਜਣ ਲੱਗੇ ਜਦੋਂ ਮੈਂ ਦੇਖਿਆ ਜਿਹੜਾ ਬੱਚੀ ਸੀਗਾ ਉਹਦੇ ਆ ਇੱਥੇ ਵੈਪਨ ਲੱਗੇ ਹੋਇਆ ਸੀਗਾ ਮੈਂ ਤਾਂ ਪੁਲਿਸ ਵਾਲੇ ਦੇ ਬਿਆਨਾਂ ਦੇ ਵਿੱਚ ਵੀ ਕਿਹਾ ਵਾ ਕਿ ਸਾਡੀ ਜਿਹੜੀ ਆ ਛਣਵਾਈ ਕੀਤੀ ਜਾਵੇ ਮਾ ਮੌਕੇ ਤੇ ਜਿਹੜਾ ਹੋਰ ਕੋਈ ਘਟਨਾ ਜਿਵੇਂ ਤੁਸੀਂ ਕਹਿ ਰਹੇ ਸੀ ਕਿ ਵੀ ਉਹ ਨਸ਼ਾ ਵੇਚਦੇ ਨੇ ਹਾਂਜੀ ਰਿਪੋਰਟ ਵੀ ਦਰਜ ਕਰਾਈ ਮੈਂ ਕਰਵਾਈ ਹੈ ਜੀ ਇੱਕ ਘਟਨਾ ਵਾਪਰੀ ਇੱਕ ਘਟਨਾ ਜਦੋਂ ਆਪਣੇ ਆਪਣੇ ਪੰਜਾਬ ਸਰਕਾਰ ਨਸ਼ਾ ਮਹਿਮ ਚਲਾਈ ਸੀਗੀ ਕਿ ਬੰਦਾ ਜਿਹੜੇ ਬੰਦੇ ਫੜਨੇ ਨੇ ਪਿਛਲੇ ਤੇ ਪਿਛਲੇ ਮਹੀਨੇ ਮੇਰੇ ਭਰਾ ਨੇ ਪੁਲਿਸ ਨੂੰ ਇਤਲਾਹ ਕੀਤਾ ਸੀਗਾ ਕਿ ਆਹ ਫਲਾਣੇ ਬੰਦੇ ਨਸ਼ਾ ਵੇਚਦੇ ਨੇ ਇਹਨਾਂ ਨੇ ਮੇਰਾ ਭਰਾ ਇਕੱਲਾ ਦੇਖ ਕੇ ਬਲੂਰਪੁਰ ਰੋਡ ਤੇ ਉਹਨਾਂ ਕੁੱਟਮਾਰ ਕੀਤੀ ਆ ਦੂਜੇ ਦਿਨਾਂ ਨੇ ਮੈਨੂੰ ਫੋਨ ਲਾਇਆ ਫੋਨ ਲਾ ਕੇ ਮੈਨੂੰ ਕਹਿੰਦੇ ਤੈਨੂੰ ਚੱਕ ਦਾਂਗੇ ਮਾਰ ਦਾਂਗੇ ਤੇ ਡੇਢ ਲੱਤਾ ਭੰਡ ਦਾਂਗੇ ਮੈਂ ਕੋਈ ਨਹੀਂ ਆਪਾਂ ਗੱਲ ਕਰ ਲਾਂਗੇ ਬਹਿ ਕੇ ਉਸ ਦਿਨ ਰਾਤ ਨੂੰ ਫਿਰ ਮੇਰੇ ਕੈਫੇ ਤੇ ਆਇਆ ਇਹ ਤੇ ਉਸ ਦਿਨ ਤਿੰਨ ਗੱਡੀਆਂ ਸੀਗੀਆਂ ਇਹਦਾ ਫੈਸਲਾ ਐਮਐਲਏ ਸਾਹਮਣੇ ਕਰਾਇਆ ਸੀਗਾ ਕਿ ਲੜਾਈ ਨਹੀਂ ਕਰਨੀ ਹੈਗੀ ਜੋ ਸੀਗਾ ਐਥ ਸੌਲਟਵਾਟ ਕਰ ਦੋ ਕੋਈ ਰਿਪੋਰਟ ਵੀ ਦਰਜ ਕਰਾਈ ਸੀ ਜੇ ਤੁਸੀਂ ਰਿਪੋਰਟ ਦਰਜ ਕਰਵਾਈ ਸੀਗੀ ਪਹਿਲਾਂ ਜੀ ਰਿਪੋਰਟ ਦਰਜ ਕਰਾਈ ਸੀਗੀ ਜੀ ਨਸ਼ੇ ਦੇ ਖਿਲਾਫ ਕਰਾਈ ਸੀ ਨਸ਼ੇ ਦੇ ਵਿੱਚ ਬਿਆਨ ਦਿੱਤੇ ਸੀ ਨਸ਼ੇ ਦੇ ਖਿਲਾਫ ਜੀ ਵਿੱਚ ਬਿਆਨ ਦਿੱਤੇ ਸੀਗੇ ਕਿ ਇਹ ਬੰਦਾ ਸਮਰਾਲੇ ਤੇ ਟਿੱਟਾ ਵੇਚਦਾ ਆ ਤੇ ਖੁੱਲਾ ਵੇਚਦਾ ਆ ਤੇ ਇਹਨੂੰ ਸਾਰਿਆਂ ਦੀ ਸਪੋਰਟ ਹੈਗੀ ਆ ਖਰਿਆਂ ਵੇਚਦਾ ਹੁਣ ਵੀ ਵੇਚਦਾ ਹੀ ਕਿਹਦੇ ਕੋਲ ਬਿਆਨ ਦਰ ਦਿੱਤਾ ਹੈ ਹਾਂਜੀ ਬਿਆਨ ਜਿਹੜੇ ਉਹ ਮੌਕੇ ਆਈ ਸੀਗੀ ਉਹ ਟਾਈਮ ਦੇ ਮੇਰੇ ਸੱਟ ਲੱਗੀ ਮੈਨੂੰ ਨਾ ਪਤਾ ਨਹੀਂ ਸੀਗਾ ਉਹ ਟਾਈਮ ਜੀ ਮੈਂ ਡਰਾਈਵਰ ਹੋ ਗਿਆ ਸੀ ਯਾਰ ਠੀਕ ਠੀਕ ਹੈ ਜੀ ਗਾਣਾ ਮੰਡੀ ਦੇ ਵਿੱਚ ਲੜਾਈ ਹੋਈ ਹੈ ਮਲਕੀਬ ਸਿੰਘ ਸਰ ਦਲਵਾਰਾ ਸਿੰਘ ਦੇ ਬਿਆਨ ਦੇ ਅਸੀਂ ਜਿਹੜਾ ਪਰਚਾ ਦਰਜ ਕੀਤਾ ਅੰਡਰ ਸੈਕਸ਼ਨ 109 ਤੈਨ ਸੋਤੇਤੀ 115 ਤੋਂ 118 ਇੱਕ 190 ਇੱਕ 190 324 ਚਾਰ ਦੇ ਤਹਿਤ ਬਿਲਕੁਲ 17 ਵਜੇ ਦਰਦ ਕਦਮਾ ਦਰਜ ਕੀਤਾ ਜਿਹਦੇ ਵਿੱਚ ਅਸੀਂ ਪੰਜ ਵਿਅਕਤੀ ਜਿਹੜੇ ਉਹਨਾਂ ਦੇ ਖਿਲਾਫ ਬਾਈ ਨਾਮ ਪਰਚਾ ਦਰਜ ਕੀਤਾ ਸੁਨੀਲ ਬੱਤੀ ਦੇ ਉਹਦੇ ਸਾਥੀਆਂ ਦੇ ਖਿਲਾਫ ਇਸ ਤੋਂ ਬਾਅਦ ਚਾਰ ਪੰਜ ਜਿਹੜਾ ਨਾਮ ਨੂੰ ਵਿਅਕਤੀ ਹੈ ਕਿਉਂਕਿ ਬਾਅਦ ਨੂੰ ਇਹ ਦੱਸਣਾ ਜ਼ਰੂਰੀ ਹੈ ਸਾਡੇ ਜਿਹੜੇ ਮਾਨਯੋਗ ਐਸਐਸਪੀ ਨਾ ਜੋਤੀ ਜਦੋਜੀ ਐਸਐਸਪੀ ਸਾਹਿਬ ਨੂੰ ਉਹਨਾਂ ਵੱਲੋਂ ਸਖਤ ਨਿਰਦੇਸ਼ ਹੈ ਕਿਸੇ ਵੀ ਜਿਹੜਾ ਗੁੰਡਾ ਨੂੰ ਸਰੇ ਜਕਣ ਦਿੱਤਾ ਜਾਊਗਾ ਇਹ ਨੂੰ ਅਰੈਸਟ ਕਰਨ ਲਈ ਅਸੀਂ ਜਿਹੜਾ ਐਸਐਚਓ ਸਮੇਤ ਦੋ ਪਾਰਟੀਆਂ ਜਿਹੜੀਆਂ ਹੋਰ ਵੀ ਪਈਆਂ ਹਨ ਇਹਨਾਂ ਨੂੰ ਛੇਤੀ ਅਰੈਸਟ ਕਰ ਲਿਆ ਜਾਊਗਾ ਤੇ ਇਹਦੀ 20,000 ਰੁਪਏ ਦੀ ਬੁਲਾਈ ਹੈ ਸਰ ਉਹਨਾਂ ਨੇ ਇਲਜ਼ਾਮ ਲਾਏ ਨੇ ਜਿਹੜੀ ਪਾਰਟੀ ਹੈ ਜਿਹੜੇ ਜਿਨ੍ਹਾਂ ਤੇ ਸੱਟਾਂ ਲੱਗੀਆਂ ਵੀ ਇਹ ਨਸ਼ਾ ਵੇਚਦੇ ਸੀ ਅਸੀਂ ਨਸ਼ੇ ਦੀ ਕੰਪਲੀਟ ਕੀਤੀ ਸੀ ਕਿ ਥਾਣੇ 'ਚ ਤਾਂ ਕਰਕੇ ਆ ਜਿਹੜਾ ਸਾਡੇ ਤੇ ਇਹਨਾਂ ਨੇ ਉਹ ਕੀਤਾ ਭਾਈ ਇਹ ਜੀ ਕੋਈ ਗੱਲ ਨਹੀਂ ਇਹਨਾਂ ਦੇ ਸਿਰਫ ਉੱਥੇ ਦੁਕਾਨ ਤੇ ਕੋਈ ਖਾਣ ਪੀਣ ਬਿਛੇ ਝਗੜਾ ਹੋਇਆ ਸੀ ਪਹਿਲੇ ਕਿ ਪਹਿਲੇ ਆਪਸੀ ਤੌਰ ਤੇ ਬੈਠ ਕੇ ਰਾਈ ਨਮਾ ਕਰਕੇ ਸੀ ਉਹ ਤਾਂ ਗੱਲ ਜਿਹੜੀ ਉਸੇ ਕੜੀ ਦੇ ਵਿੱਚ ਪਹਿਲੇ ਜਿਹੜੀ ਆ ਉਹ ਬੱਚਿਆਂ ਦੀ ਆਪਸ ਲੜਾਈ ਹੋਈ ਸੀ ਉਹਦੇ ਤੈਦੀ ਨਾਲ ਉਹਦੇ ਜਿਹੜੇ ਫਾਦਰ ਦੇ ਮੁੰਡੇ ਦੇ ਛੱਟ ਮਾਰੀ ਏ ਪਰ ਬਿਲਕੁਲ ਇਹਨੂੰ ਜਿਹੜਾ ਸਖਤ ਸਜ਼ਾ ਦੇਵਾਂਗੇ ਇਹਨੂੰ ਕੱਚਾ ਨਹੀਂ ਛੱਡਾਂਗੇ ਇਹ ਨਸ਼ੇ ਵਾਲਾ ਨਹੀਂ ਲੜਾਈਆਂ ਝਗੜਾਲੇ ਦੇ ਪਰਚੇ ਦਰਜ ਜੰਨੇ ਸਾਡੇ ਕੋਲ ਨਸ਼ੇ ਵਾਲਾ ਜੋ ਕੋਈ ਗੱਲ ਸਾਹਮਣੇ ਆਊਗੀ ਤੇ ਉਹ ਵੀ ਮੁਕੀਤਾ ਜਾਊਗਾ